ਲਓ ਜੀ, ਅੱਜ ਸਾਡਾ ਹੋ ਗਿਆ 109ਵਾਂ ਦਿਨ ਤੇ ਅੱਜ ਸਾਡੇ ਕੋਚ ਸਾਹਿਬ ਕੁਛ ਕਾਰਨਾਂ ਕਰਕੇ ਛੁੱਟੀ ਤੇ ਆ, ਸਹੀ ਹੈ ਜੀ। ਤੇ ਮੁੰਡੇ ਅੱਜ ਆਪ ਹੀ ਕਰ ਰਹੇ ਆ ਐਕਸਰਸਾਈਜ਼, ਵਾਰਮ ਅਪ ਹੋ ਰਹੇ ਆ ਗੱਭਰੂ, ਸਹੀ ਹੈ ਜੀ। ਏਦੂੰ ਬਾਅਦ ਚ ਲਾਉਣਗੇ ਸਪਰਿੰਟਾਂ, ਠੀਕ ਹੈ ਜੀ। ਆਹ ਲਓ ਜੀ, ਇੱਕ ਗੱਭਰੂ ਆਉਣ ਡਿਆ ਜੀ ਸਾਈਕਲ ਤੇ, ਨੱਚਦਾ ਹੀ ਆਉਣ ਡਿਆ ਜੀ। ਲਓ ਜੀ, ਓ ਵੇ ਕਿਉਂ? ਲਓ ਜੀ, ਦੇਖ ਸਕਦੇ ਤੁਸੀਂ। ਏਦੂੰ ਬਾਅਦ ਵਾਰਮ ਅਪ ਹੋ ਕੇ ਦੇਖਦੇ ਆ, ਫਿਰ ਸਪਰਿੰਟਾਂ ਲਗਾਉਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਅੱਗੇ ਵਲੌਗ 'ਚ।
ਜਿੱਦਾਂ ਭਾਈ ਹੁਣੀ ਆ ਜਾਣ ਕਰਦੇ।
ਉਹ ਪਿੱਛੇ ਖੜ ਕੇ ਬਣਾ।
ਉਹ ਨਿਆਣੇ ਆ ਜੀ।
ਉਹ ਕਹਿੰਦਾ ਮੈਂ ਮੰਨਦਾ ਮੇਰੀ ਗਲਤੀ ਹੋਈ, ਕਹਿੰਦਾ ਪਰ ਹੁਣ ਨਹੀਂ, ਐਕਟਿੰਗ ਨਹੀਂ ਕਰਦਾ।
ਪਰ ਬੰਦੇ
ਦੱਸ ਦੇ, ਉਹ ਦੱਸ ਦੇ ਟਾਈਮ।
ਸ਼ਾਬਾਸ਼, ਅਸੀਂ ਬਿਨਾਂ ਕੋਚ ਤੋਂ ਵੀ ਲਾਵਾਂਗੇ ਮਿਹਨਤ ਅੱਜ। ਹੋਰ ਮੰਗੇ ਭਾਜੀ, Very good, very good, very good.
ਦੇਖੋ ਜੀ, ਅਗਲਾ ਆ ਗਿਆ ਸੈੱਟ ਸਪਰਿੰਟਾਂ ਦਾ।
ਚਲੋ ਚਲੋ, ਖੜੋ ਨਾ। ਆਇਓ ਮੁੰਡਿਓ। ਲਓ ਜੀ, ਆਹ ਸਪਰਿੰਟਾਂ ਲੱਗਣ ਡੀਆਂ ਵਾ। ਸਹੀ ਹੈ ਜੀ, ਬਾਅਦ ਚ ਲਾਵਾਂਗੇ ਦੂਜੀਆਂ ਸਪਰਿੰਟਾਂ। ਸ਼ਾਬਾਸ਼, ਸ਼ਾਬਾਸ਼, ਸੈੱਟ ਆ ਗਿਆ ਅਗਲਾ ਵਿੱਚ ਨਾ ਹੁਣ। ਸ਼ਾਬਾਸ਼ ਮੁੰਡੇ, ਸ਼ਾਬਾਸ਼, ਆਪਾਂ ਚੱਕ ਕੇ ਰੱਖਣਾ ਕੰਮ ਨੂੰ। Very good, very good, very good. ਸ਼ਾਬਾਸ਼, ਸ਼ਾਬਾਸ਼ ਇੰਦਰ, ਲਵਾ ਦੇ ਸਾਰੀਆਂ ਐਕਸਰਸਾਈਜ਼ਾਂ ਮੁੰਡਿਆਂ ਨੂੰ। ਵੇਖੋ ਕਿੱਦਾਂ ਲਾਉਂਦੇ ਲਾਲੇ ਹੁਣੀ। ਸ਼ਾਬਾਸ਼, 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 ਸ਼ਾਬਾਸ਼। ਗੁੱਡ ਆ, ਗੁੱਡ ਆ, ਵੈਰੀ ਗੁੱਡ। ਸੈੱਟ ਆਪਣਾ ਆ ਗਿਆ ਅਗਲਾ, ਦੇਖ ਸਕਦੇ ਮੁੰਡੇ। ਸਹੀ ਹੈ ਜੀ। ਇਧਰੋਂ ਇਦਾਂ ਹੀ, ਇਦਾਂ ਹੀ, ਇਦਾਂ ਹੀ ਵਾਪਸ। ਚੱਲ ਅਮਰ, ਚੱਲ, ਚੱਲ, ਚੱਲ। ਉਹ ਵੇਖ ਲੈ, ਇੰਦਰ ਹੁਣੀ ਚਲੇ ਵੀ ਗਏ, ਇੰਦਰ ਤੇ ਉਹ ਹਿੰਦਾ। ਉਹ ਲਾਲਾ ਤੇ ਉਹ ਭਾਜੀ। ਚਲੋ, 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 ਸ਼ਾਬਾਸ਼। ਚਲੋ, ਚਲੋ ਬੁਗਲੇ, ਆ ਜਾਓ, ਆ ਜਾਓ, ਆ ਜਾਓ, ਸ਼ਾਬਾਸ਼, ਸ਼ਾਬਾਸ਼। ਹੱਥ ਹੀ ਹੱਥ ਹੀ ਮਾਰ ਬਸ, ਇਦਾਂ, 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 ਇਦਾਂ। ਮਾਰਨੀਆਂ ਨਹੀਂ ਇੱਕ ਦੂਜੇ ਦੇ। ਚਲੋ, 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 ਸ਼ਾਬਾਸ਼, ਵੈਰੀ ਗੁੱਡ। ਫੇਰ ਵਾਪਸ, ਵਾਪਸ, ਇਦਾਂ ਹੀ ਇੱਥੋਂ ਵਾਪਸ। ਵਾਪਸੀ ਕਰੋ, ਵਾਪਸੀ, ਇਹ ਸੀ ਢਿੱਲਾ ਕੰਮ। ਚਲੋ, ਚਲੋ, ਚਲੋ।
ਰੁਕ ਜਾ, ਰੁਕ ਜਾ, ਮੈਂ ਤਾਂ ਮਰ ਜਾਣੀ ਆ।
ਤੁਸੀਂ ਪੰਜ ਕਿਸੇ ਨੇ ਨਹੀਂ ਮਾਰੀਆਂ, ਮੈਂ ਵੇਖੀਆਂ।
ਭਾਈ ਸਾਡੇ ਕੰਮ ਬੋਲਦੇ ਆ। 1, 2, 3, 4, 5, 6, 7, 8, 9, 10, 11, 12, 13, 14, 15, 16।